ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor mela channel 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਬਹੁਤ ਹੀ ਵਧੀਆ ਲੋਕੇਸ਼ਨ ਤੇ ਬਣਿਆ showroom ਸੇਲ ਕਰਨਾ। ਜੀ ਹਾਂ, ਬਹੁਤ ਹੀ ਵਧੀਆ ਲੋਕੇਸ਼ਨ ਤੇ ਬਣਿਆ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। showroom ਸੇਲ ਕਰਨਾ, sector number 37, unit number C137, super area 960 ਵਰਗ ਫੁੱਟ, ਲੋਅਰ ਗਰਾਊਂਡ ਫਲੋਰ ਤੇ Muse gate project on national highway Kharar on Chandigarh Kurali road. Rate 1 crore 70 lakh, 1 crore 70 lakh ਰੁਪਏ ਰੇਟ ਰੱਖਿਆ ਗਿਆ ਜੀ। ਫਿਕਸ ਰੇਟ ਨਹੀਂ ਹੈਗਾ, ਤੁਸੀਂ ਦਿੱਤੇ ਨੰਬਰ ਤੇ ਕਾਲ ਕਰ ਸਕਦੇ ਹੋ, ਰੇਟ ਵਗੈਰਾ ਤੈਅ ਕਰ ਸਕਦੇ ਹੋ। ਫਿਕਸ ਰੇਟ ਨਹੀਂ ਹੈਗਾ ਜੀ, 1 ਕਰੋੜ 70 ਲੱਖ ਰੁਪਏ ਰੇਟ ਰੱਖਿਆ ਗਿਆ, ਮੌਕੇ ਤੇ ਵਾਧਾ ਘਾਟਾ ਹੋ ਜੂਗਾ ਜੀ। 88472 84920, 88472 84920, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬਹੁਤ ਵਧੀਆ ਲੋਕੇਸ਼ਨ ਤੇ ਬਣਿਆ showroom ਹੈ ਜਿਹੜਾ 1 ਕਰੋੜ 70 ਲੱਖ ਰੁਪਏ ਦੇ ਵਿੱਚ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਡੀਲ ਕਰ ਸਕਦੇ ਹੋ। plot ਵਿਕਾਊ ਹੈ ਜੀ, plot ਵਿਕਾਊ ਹੈ ਜੀ, 15 ਮਰਲੇ ਦਾ plot ਹੈ ਜੀ, area main location Kharar, rate 29,000 ਪਰ ਗਜ਼ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ। ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਨੋਟ ਕਰ ਸਕਦੇ ਹੋ ਜੀ, 9889932531, 9889932531। ਇਸ ਨੰਬਰ ਤੇ ਫੋਨ ਕਰਕੇ ਤੁਸੀਂ plot ਹੈ ਜਿਹੜਾ 29,000 ਪਰ ਗਜ਼ ਦੇ ਹਿਸਾਬ ਨਾਲ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਟਰੈਕਟਰ ਵਿਕਾਊ ਹੈ ਜੀ, HMT 3511, condition ਤੁਸੀਂ ਦੇਖ ਸਕਦੇ ਹੋ ਜੀ, 1987 ਮਾਡਲ ਹੈ, ਪੰਜਾਬ ਨੰਬਰ, ਇੰਜਨ ਗੇਅਰ ਦਾ ਓਕੇ ਹੈ, ਨਵੇਂ ਟਾਇਰ ਨੇ, ਟਾਇਰ ਨਵੇਂ ਹੈ ਜੀ, ਇੰਜਨ ਗੇਅਰ ਦਾ ਓਕੇ ਹੈ, ਪੰਜਾਬ ਨੰਬਰ ਹੈ ਜੀ, 1987 ਮਾਡਲ ਹੈ, 1,10,000 ਰੁਪਏ ਰੇਟ ਰੱਖੇ ਗਏ ਜੀ। ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ ਹੈਗੀ, ਸਾਫ਼ ਕੰਡੀਸ਼ਨ ਦਾ ਟਰੈਕਟਰ ਹੈਗਾ। 781 85 292, ਇਸ ਨੰਬਰ ਤੇ ਫੋਨ ਕਰਕੇ ਤੁਸੀਂ HMT 3511 tractor 1,10,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਲਓ ਜੀ, 10 ਵਿਸਵੇ ਦੇ ਵਿੱਚ ਇਹ ਮਕਾਨ ਬਣਿਆ, ਤੁਸੀਂ ਸਾਰੀ ਵੀਡੀਓ ਦੇਖਿਓ, ਵੀਰ ਨੇ ਵਧੀਆ ਤਰੀਕੇ ਦੇ ਨਾਲ ਵੀਡੀਓ ਬਣਾ ਕੇ ਭੇਜੀ ਹੈ ਜੀ। ਐਨ ਘਰ ਦੀ ਕੱਲੀ ਕੱਲੀ ਚੀਜ਼ ਦਿਖਾਈ ਹੋਈ ਹੈ, ਪਸ਼ੂਆਂ ਦੇ ਲਈ ਵਧੀਆ ਰਹਿਣ ਬਣਿਆ ਹੋਇਆ ਤੇ ਵਧੀਆ ਤੂੜੀ ਲਈ ਬਰਾਂਡਾ ਬਣਿਆ ਹੋਇਆ ਹੈਗਾ ਜੀ। ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋ, ਇਸ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾਈ ਹੈ ਤੇ ਤੁਸੀਂ ਵੀ ਸਾਨੂੰ ਕੋਈ ਵੀ ਕੋਠੀ, ਘਰ, ਮਕਾਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਨਾ ਜੀ, ਐਦਾਂ ਵੀਡੀਓ ਬਣਾ ਕੇ ਭੇਜਿਆ ਕਰੋ। ਦੇਖੋ ਜੀ, ਪਸ਼ੂਆਂ ਦੇ ਲਈ ਬਰਾਂਡਾ, ਬਰਾਂਡੇ ਦੇ ਵਿੱਚ ਤੂੜੀ ਵਾਲਾ ਵੀ ਬਣਿਆ ਹੋਇਆ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਵਧੀਆ ਖੁੱਲਾ ਬਰਾਂਡਾ ਹੈਗਾ ਜੀ ਤੇ ਨਾਲ ਤੂੜੀ ਵਾਲਾ ਬਣਿਆ, ਅੱਗੇ ਫੇਰ ਪਸ਼ੂਆਂ ਦੇ ਲਈ ਰਿਹਾਇਸ਼ ਬਣੀ ਹੋਈ ਹੈ ਤੇ ਅੱਗੇ ਵੀਰ ਨੇ ਦਿਖਾਇਆ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ।
10 ਬਿਸਵੇ ਦੇ ਵਿੱਚ ਇਹ ਮਕਾਨ ਬਣਿਆ ਜੀ। ਰੇਟ ਇਹਦਾ ਹੈਗਾ 1,60,000 ਬਿਸਵੇ ਦਾ। ਏਰੀਆ ਪਿੰਡ ਅਹਿਮਦਪੁਰ ਬੁਢਲਾਡਾ। ਨੰਬਰ ਸਕਰੀਨ ਤੇ ਵੀਰ ਦਾ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ ਜੀ, ਨੋਟ ਕਰ ਲਿਓ। ਤੇ ਦੋ ਵਾਸ਼ਰੂਮ ਬਣਿਆ, ਵਧੀਆ ਰਸੋਈ ਤੁਸੀਂ ਦੇਖ ਸਕਦੇ ਹੋ ਜੀ। ਸ਼ੈੱਡ ਬਣਿਆ ਹੋਇਆ ਹੈ, ਸ਼ੈੱਡ ਦੇ ਵਿੱਚ ਦੀ ਪੌੜੀਆਂ ਚੜ੍ਹਦੀਆਂ ਨੇ, ਨਾਲ ਇੱਕ ਹੋਰ ਕਮਰਾ ਗਾ। ਤੇ ਬਾਕੀ ਵੀਰ ਨੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ ਜੀ, ਤੁਸੀਂ ਦੇਖ ਸਕਦੇ ਹੋਗੇ। ਤੇ ਰੇਟ ਦੀ ਗੱਲ ਕਰੀਏ, 1,60,000 ਬਿਸਵੇ ਦਾ ਰੇਟ ਰੱਖਿਆ ਗਿਆ। ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਜੀ, 9876665845 ਇਹ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਫੋਨ ਕਰਕੇ 10 ਬਿਸਵੇ ਦੇ ਵਿੱਚ ਬਣਿਆ ਘਰ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਐਡ ਕਰਵਾਉਣ ਦੇ ਚਾਹਵਾਨ ਨੇ, ਉਹ WhatsApp number note ਕਰ ਲੈਣ, ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ ਜੀ। 9877988446 ਇਹ ਸਾਡਾ WhatsApp number ਹੈ ਜੀ। ਸਿਰਫ ਐਡ ਕਰਵਾਉਣ ਦੇ ਲਈ ਤੁਸੀਂ ਕਰਨਾ ਕੀ, ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਤੁਸੀਂ ਐਡ ਸਾਨੂੰ ਇਸ ਨੰਬਰ ਤੇ WhatsApp ਕਰ ਸਕਦੇ ਹੋ। ਜਿਸ ਤਰ੍ਹਾਂ ਇਸ ਵੀਰ ਨੇ ਕਿਸੇ ਵੀ ਤਰ੍ਹਾਂ ਤੁਸੀਂ ਕੋਠੀ, ਘਰ, ਮਕਾਨ ਦੀ ਵੀਡੀਓ ਬਣਾਉਣਾ, ਜਿਵੇਂ ਇਸ ਵੀਰ ਨੇ ਘਰ ਦੀ ਕੱਲੀ ਕੱਲੀ ਕੋਨੇ ਦੀ ਵੀਡੀਓ ਬਣਾ ਕੇ ਭੇਜੀ ਹੈ, ਤੁਸੀਂ ਵੀ ਸਾਨੂੰ ਉਸ ਨੰਬਰ ਤੇ 9877988446 ਇਸ ਨੰਬਰ ਤੇ ਵੀਡੀਓ ਤੇ ਸਾਰੀ ਜਾਣਕਾਰੀ ਭੇਜ ਸਕਦੇ ਹੋ। ਮੈਸੀ 241 ਟਰੈਕਟਰ ਵਿਕਾਊ ਹੈ ਜੀ, 2023 ਮਾਡਲ, 250 ਘੰਟਾ ਚੱਲਿਆ, 250 ਘੰਟਾ ਚੱਲਿਆ ਸਿਰਫ, 2023 ਮਾਡਲ ਹੈ। ਮੈਸੀ 241 ਟਰੈਕਟਰ ਵਿਕਾਊ ਹੈ, 6,50,000 ਰੁਪਏ ਰੇਟ ਰੱਖੇ ਗਿਆ ਜੀ। ਏਰੀਆ ਟਾਂਡਾ ਹੁਸ਼ਿਆਰਪੁਰ। 94177 49485 ਇਸ ਨੰਬਰ ਤੇ ਫੋਨ ਕਰਕੇ ਮੈਸੀ 241 ਟਰੈਕਟਰ 2023 ਮਾਡਲ 6,50,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ। laptop ਵਿਕਾਊ ਹੈ ਜੀ, 256 GB hard disk, 8 GB RAM, Intel i5 processor, area Samana. Rate ਹੈ ਜੀ 23,999, 23,999 ਰੁਪਏ ਰੇਟ ਰੱਖੇ ਗਏ ਜੀ। ਤੇ ਬਾਕੀ ਨੰਬਰ ਨੋਟ ਕਰ ਲਓ, ਇਸ ਨੰਬਰ ਤੇ ਫੋਨ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। laptop ਹੈ ਜਿਹੜਾ 23,999 ਰੁਪਏ 'ਚ ਖਰੀਦ ਸਕਦੇ ਹੋ, ਸਮਾਣਾ ਏਰੀਆ ਜੀ। 90411 61971, 90411 61971 ਇਸ ਨੰਬਰ ਤੇ ਫੋਨ ਕਰਕੇ ਤੁਸੀਂ laptop ਹੈ ਜਿਹੜਾ 23,999 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਟਰਾਲਾ ਵਿਕਾਊ ਹੈ ਜੀ, ਟਰਾਲੇ ਦਾ ਸਾਈਜ਼ ਹੈ 12 ਬਾਈ 6.6। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਵਧੀਆ ਵਿੱਡ ਵਗੈਰਾ ਲੱਗੇ ਨੇ, ਸਾਫ਼ ਕੰਡੀਸ਼ਨ ਦਾ ਹੈ ਜੀ। ਰੇਟ 1,65,000। 7 ਫੁੱਟਾ ਰੋਟਾਵੇਟਰ ਦੀ ਡਰਿਲ ਰੇਟ 25,000, ਏਰੀਆ ਮੋਗਾ। 9855556643 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ, ਚੈਨਲ ਦੇ ਨਾਲ ਜੁੜਨ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਆਏ ਦਿਨ ਮਿਲਦਾ ਰਹੇ।
beat ਗੱਡੀ ਵਿਕਾਊ ਹੈ ਜੀ। ਗੱਡੀ 2014 ਮਾਡਲ, ਟਾਇਰ ਨਵੇਂ ਨੇ, ਸਮੇਤ ਸਟਿੱਪਣੀ ਪਹਿਲੇ ਨਾਂ ਹੈ, ਏਰੀਆ ਅੰਮ੍ਰਿਤਸਰ ਸ਼ਹਿਰ ਹੈ ਜੀ। ਰੇਟ 1,70,000, 1,70,000 ਰੁਪਏ ਰੇਟ ਰੱਖਿਆ ਗਿਆ। 2014 ਮਾਡਲ beat ਗੱਡੀ ਵਿਕਾਊ ਆ, ਨਵੇਂ ਟਾਇਰ ਨੇ, ਸਮੇਤ ਸਟਿੱਪਣੀ ਪਹਿਲੇ ਨਾਂ, ਏਰੀਆ ਸ਼ਹਿਰ ਅੰਮ੍ਰਿਤਸਰ। 8557960032 ਇਸ ਨੰਬਰ ਤੇ ਫੋਨ ਕਰਕੇ beat ਗੱਡੀ 2014 ਮਾਡਲ 1,70,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਗੱਡੀ ਅੰਮ੍ਰਿਤਸਰ ਏਰੀਏ ਦੇ ਵਿੱਚ ਹੈਗੀ ਹੈ ਜੀ। 14 ਵਿੱਘੇ ਜ਼ਮੀਨ ਵਿਕਾਊ ਹੈ ਜੀ, ਮਿੱਠਾ ਪਾਣੀ, ਮੋਟਰ ਲੱਗੀ ਹੈ ਤੇ ਵਿੱਚ ਢਾਣੀ ਵੀ ਬਣੀ ਹੋਈ ਹੈ। 14 ਵਿੱਘੇ ਜ਼ਮੀਨ ਵਿਕਾਊ ਹੈ ਜੀ, ਮਿੱਠਾ ਪਾਣੀ ਹੈ, ਮੋਟਰ ਲੱਗੀ ਹੈ ਤੇ ਢਾਣੀ ਵੀ ਬਣੀ ਹੈ, ਮੋਗੇ ਦੇ ਨਾਲ ਹੈ। ਰੇਟ 15 ਲੱਖ ਰੁਪਏ ਵਿੱਘੇ ਦਾ। ਕਣਕ, ਝੋਨਾ ਤੇ ਕਮਾਦ ਸਬਜ਼ੀਆਂ ਵਾਲਾ ਵਾਹਣ ਹੈ ਜੀ ਇਹ। 99552 48561, 99552 48561 ਇਸ ਨੰਬਰ ਤੇ ਫੋਨ ਕਰਕੇ 14 ਵਿੱਘੇ ਜ਼ਮੀਨ ਹੈ ਜਿਹੜੀ ਤੁਸੀਂ 15 ਲੱਖ ਰੁਪਏ ਵਿੱਘੇ ਦੇ ਹਿਸਾਬ ਨਾਲ ਖਰੀਦ ਸਕਦੇ ਹੋ। ਕਣਕ, ਝੋਨਾ ਤੇ ਕਮਾਦ ਸਬਜ਼ੀਆਂ ਵਾਲਾ ਵਧੀਆ ਵਾਹਣ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਹ ਨੰਬਰ ਇੱਕ ਵਾਰ ਫੇਰ ਨੋਟ ਕਰ ਲਓ ਜੀ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ। 99552 48561 ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ ਤੇ ਬਹੁਤ ਸੋਹਣੇ ਕਮੈਂਟ ਕਰਦੇ ਆ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਜੀ ਤੁਸੀਂ ਅੱਗੇ ਤੋਂ ਵੀ ਏਦਾਂ ਸਪੋਰਟ ਕਰੋਗੇ ਤੇ 6000 ਲਾਈਕ ਦਾ ਟਾਰਗੇਟ ਹੈ। ਮੈਨੂੰ ਉਮੀਦ ਹੈ ਕਿ ਮੇਰਾ ਟਰੈਕਟਰ ਮੇਲਾ ਚੈਨਲ ਦਾ ਪਰਿਵਾਰ ਇਸ ਨੂੰ ਜ਼ਰੂਰ ਪੂਰਾ ਕਰੂਗਾ ਜੀ। ਤੋ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਅੱਗੇ ਤੋਂ ਵੀ ਏਦਾਂ ਸਪੋਰਟ ਕਰੋਗੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਜੀ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਟਰੈਕਟਰ ਮੇਲਾ ਚੈਨਲ ਦੇ ਨਾਲ ਜੁੜੇ ਹੋਵੋਗੇ ਤੇ ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਹੀ ਤਰ੍ਹਾਂ। ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ। ਧੰਨਵਾਦ।